ਹਾਂਜੀ, ਮੇਰਾ ਨਾਮ ਜੀ ਨੀਤਪਾਲ ਸਿੰਘ ਆ, ਪਿੰਡ ਗੁਮਾਨਪੁਰਾ ਔਰ ਮੌਜੂਦਾ ਮੈਂਬਰ ਪੰਚਾਇਤ ਹਾਂ ਮੈਂ। ਔਰ ਸਾਡੇ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ ਸ- ਡਾਕਟਰ ਜਸਬੀਰ ਨੇ। ਇਹਨੇ ਇਸੇ ਪੱਖ ਤੇ ਆਪਣੇ ਲੈਵਲ ਦੇ ਵਿੱਚ, ਆਪਣੇ ਐਮਐਲਏ ਦੇ ਵਿੱਚ ਇਹ ਆਪਣੇ ਰਿਸ਼ਤੇਦਾਰਾਂ ਨੂੰ ਇੱਥੋਂ ਇਲੈਕਸ਼ਨ ਲੜਾ ਰਿਹਾ ਹੈ ਔਰ ਇਹ ਚਾਹੁੰਦਾ ਹੈ ਕਿ ਅਸੀਂ ਧੱਕੇ ਨਾਲ ਆਪਣੇ ਰਿਸ਼ਤੇਦਾਰਾਂ ਨੂੰ ਸਰਪੰਚ ਬਣਾ ਲਈਏ, ਪਰ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ। ਅਸੀਂ ਵੀ ਇਲ- ਇਲੈਕਸ਼ਨ ਲੜਨ ਦੇ ਹੱਕਦਾਰ ਹਾਂ ਔਰ ਸਾਡੇ ਸਾਰੇ ਹੀ ਪਰਿਵਾਰ ਦੀ VOTING ਜਿਹੜੀ ਆ ਕੱਟੀ ਗਈ ਆ। ਅਸੀਂ ਇਹਦਾ ਵਿਰੋਧ ਬਹੁਤ ਹੀ ਜ਼ਬਰਦਸਤ ਕਰਾਂਗੇ ਔਰ ਇਸ ਐਮਐਲਏ ਨੂੰ ਇਸ ਗੱਲ ਦਾ ਜਵਾਬ ਦੇਵਾਂਗੇ ਠੋਕ ਕੇ ਵੀ ਸਾਡਾ ਭਾਈਚਾਰਾ ਜਿਹੜਾ ਪਿੰਡ ਸਾਰਾ ਇਕੱਠ- ਇਕੱਠਾ ਹੋ ਗਿਆ ਹੈ, ਸਾਡੀ ਸੱਤ ਅੱਠ ਸੌ ਵੋਟ ਇਹਨਾਂ ਕੱਟ ਕੇ, ਤੇ ਅਸੀਂ ਧੱਕੇ ਨਾਲ ਇਹਨੂੰ ਨਹੀਂ ਹੋਣ ਦੇਵਾਂਗੇ। ਸਾਨੂੰ ਡਰ ਆ ਵੀ ਜਿਹੜੇ ਸਾਡੇ ਭੈਣ ਭਰਾਵਾਂ ਨੇ ਕਾਗਜ਼ ਭਰੇ ਆ, ਇਹ ਚਾਹੂਗਾ ਵੀ ਉਹਨਾਂ ਦੇ ਕਾਗਜ਼ ਵੀ ਰੱਦ ਕੀਤੇ ਜਾਣ। ਅਗਰ ਜੇ ਸਾਡੇ ਪਿੰਡ ਨਾਲ ਧੱਕਾ ਕਰ ਸਕਦਾ ਤੇ ਕੱਲ ਨੂੰ ਧੱਕੇ ਨਾਲ ਸਰਪੰਚ ਬਣਾ ਕੇ ਸਾਡੇ ਭੈਣ ਭਰਾਵਾਂ ਤੇ ਨਜਾਇਜ਼ ਪਰਚੇ ਵੀ ਹੋ ਸਕਦੇ ਆ। ਇਨਸਾਫ ਚਾਹੀਦਾ ਹੈ। ਇਸ ਇਨਸਾਫ ਵਾਸਤੇ ਸਾਨੂੰ ਚਾਹੇ ਜਿੱਥੇ ਮਰਜ਼ੀ ਜਾਣਾ ਪਵੇ, ਧਰਨਾ ਲਾਉਣਾ ਪਵੇ, ਚਾਹੇ ਸਾਨੂੰ ਕੋਈ ਚੱਕਾ ਜਾਮ ਕਰਨਾ ਪਵੇ, ਅਸੀਂ ਕਰਾਂਗੇ। ਸਾਨੂੰ ਇਸ ਗੱਲ ਦਾ ਬਹੁਤ ਵਿਰੋਧ ਹੈ ਜੀ।
ਪੰਚਾਇਤ ਮੌਜੂਦਾ ਸੱਤ ਨੰਬਰ ਵਾਰਡ ਦੀ। ਭਾਜੀ, ਮੇਰੀ ਵਾਰਡ ਵਿੱਚ ਛੇ ਸੌ ਵੋਟ ਇਕੱਲੇ ਦੀ ਕੱਟੀ ਗਈ ਆ, ਮੇਰੀ ਮੌਜੂਦਾ ਦੀ ਵੀ ਕੱਟਤੀ ਇਹਨਾਂ ਨੇ। ਤੇ ਭਾਜੀ, ਅਸੀਂ ਕਹਿੰਦੇ ਆ ਵੀ ਜੋ ਵੀ ਘਪਲਾ ਕੀਤਾ ਸਾਰਾ ਆਮ ਪਾਰਟੀ ਨੇ ਕੀਤਾ ਵਾ, ਤੇ ਅਸੀਂ ਇਹਦਾ ਕਹਿੰਦੇ ਸਾਡੀ ਇਹਦੀ ਕੋਈ ਕਾਰਵਾਈ ਹੋਵੇ ਤੇ ਸਾਡੀ ਜਿਹੜੀ ਪੰਚਾਇਤ ਹੈ ਨਾ, ਜਿਹੜੀ ਸਾਡੀ ਵੋਟਾਂ ਫਿਰ ਬਹਾਲੀ ਹੋਣ, ਨਹੀਂ ਤੇ ਫਿਰ ਪੰਚਾਇਤ ਜਿਹੜੀ ਆਪਣੀਆਂ ਵੋਟਾਂ ਵਾ ਇਹ ਰੱਦ ਹੋਣ ਸਾਡੇ ਪਿੰਡੋਂ। ਹਾਂਜੀ ਭਾਜੀ, ਸੁਣਵਾਈ ਕੀ ਹੋਣੀ ਆ? ਅਸੀਂ ਤਾਂ ਵੇਖਣ ਦੇ ਭਾਜੀ ਛੇ ਸੱਤ ਸੌ ਵੋਟ ਅਸੀਂ ਸ- ਸਾਰੇ ਇਕੱਠੇ, ਅਸੀਂ ਕਿੱਥੇ ਜਾਈਏ? ਨਾ ਅਸੀਂ ਪਿੰਡ 'ਚ ਰਹਿ ਕੇ ਨਾ ਬ- ਅਸੀਂ ਸਾਡਾ ਕੌਣ ਸੁਣੂਗਾ ਜੇ ਦੱਸੋ ਅਸੀਂ। ਇਹ ਭਾਜੀ ਸਾਡੀ ਇਹ ਸਾਨੂੰ ਇਹ ਸੁਣਵਾਈ ਹੋਵੇ ਸਾਡੀ ਭਾਜੀ, ਇਹ ਆਪਣਾ ਮਾਰਾ ਦੂਜਾ ਇਹ ਆਪਣੀ ਪੰਚਾਇਤ ਜਿਹੜੀ ਆ, ਆਪਣੀਆਂ ਚੋਣਾਂ ਵਾ ਇਹ ਰੱਦ ਹੋਣ ਸਾਡੇ ਪਿੰਡੋਂ।
ਮੇਰਾ ਨਾਮ ਰਮਨ ਬਖਸ਼ੀ ਆ। ਸਾਡਾ ਜੇ ਪਿੰਡ ਗੁਮਾਨਪੁਰੇ 'ਚ ਅਸੀਂ ਸਾਰੇ ਇਕੱਠੇ ਹੋਏ ਆ, ਕਿਉਂਕਿ ਗੁਮਾਨਪੁਰਾ ਪਿੰਡ ਜਿਹੜਾ ਆ ਸਾਡੇ ਸ਼ਹਿਰ ਦੇ ਬਿਲਕੁਲ ਲਾਗੇ ਤੇ ਸਭ ਤੋਂ ਵੱਡਾ ਪਿੰਡ ਆ। ਇਸ ਜਿੰਨੀਆਂ ਵੀ ਸਰਕਾਰਾਂ ਆਈਆਂ, ਇੱਥੇ ਇਲੈਕਸ਼ਨ ਜਿਹੜੀ ਆ ਹਮੇਸ਼ਾ ਵੋਟ ਦੇ ਨਾਲ ਹੁੰਦੀ ਰਹੀ ਆ। ਵੋਟ ਦਾ ਹੱਕ ਜਿਹੜਾ ਸਾਰੇ ਯੂਜ਼ ਕਰਦੇ ਰਹੇ ਤੇ ਆਪਣਾ ਵੱਖਰੀਆਂ ਵੱਖਰੀਆਂ ਸਰਕਾਰਾਂ 'ਚ ਵੱਖਰੀਆਂ ਵੱਖਰੇ ਸਰਪੰਚ ਬਣਾਉਂਦੇ ਰਹੇ ਆ ਤੇ ਪਿੰਡ ਦੀ ਜਿਹੜੀ ਤਰੱਕੀ ਆ ਲਗਾਤਾਰ ਲੀਹਾਂ ਤੇ ਰਹੀ ਆ। ਪਰ ਇਸ ਸਰਕਾਰ ਦੇ ਵਿੱਚ ਜਿਹੜੀ ਲਿਸਟ ਆਈ ਆ, ਉਹਦੇ ਤੋਂ ਇੰਜ ਲੱਗਦਾ ਵੀ ਸਰਕਾਰ ਜਿਹੜੀ ਵੋਟ ਇਲੈਕਸ਼ਨ ਲੁੱਟਣਾ ਚਾਹੁੰਦੀ ਆ। ਇੱਕ ਫਿਰਕਾ ਜਿਹੜੇ ਭਾਈਚਾਰਕ ਸਾਂਝ ਆ, ਉਹਦੇ 'ਚ ਫਰਕ ਪਾਇਆ ਗਿਆ। ਲਗਭਗ ਪਿੰਡ ਦੀਆਂ ਛੇ ਸੱਤ ਸੌ ਵੋਟ, ਭਾਵ ਕਹਿਣ ਦਾ ਵੀ ਪਿਛਲੀ ਜਿਹੜੀ VOTING list ਸੀ ਸਰਪੰਚੀ ਵਾਲੀ ਜਾਂ ਐਮਪੀ ਵਾਲੀ, ਉਹਦੇ ਤੋਂ ਛੇ ਸੌ ਵੋਟ ਘੱਟ ਆ ਤੇ ਜਿਹੜੀਆਂ ਨਵੀਆਂ ਵੋਟਾਂ ਗਿਣ ਲਈਆਂ ਜਾਣ ਤੇ ਸੱਤ ਸੌ ਸਾਢੇ ਸੱਤ ਸੌ ਵੋਟ ਸਾਡੀ ਇਸ ਪਿੰਡ ਦੀ ਵੋਟ ਕੱਟਤੀ ਗਈ ਆ, ਜਿਹਦੇ ਨਾਲ ਜਿੱਥੇ ਫਿਰਕਿਆਂ 'ਚ ਫਰਕ ਪਿਆ ਆ, ਉੱਥੇ ਜਿਹੜਾ ਇੱਕ ਗਰੀਬ ਕੋਲ ਵੋਟ ਦਾ ਹੱਕ ਆ, ਜਿਹੜੀ ਰ- ਮੁੱਖ ਮੰਤਰੀ ਵੀ ਬਣਾਉਂਦੀ ਆ, ਪ੍ਰਧਾਨ ਮੰਤਰੀ ਵੀ ਬਣਾਉਂਦੀ ਆ ਤੇ ਸਰਪੰਚ ਵੀ ਬਣਾਉਂਦੀ ਆ, ਉਹਨਾਂ ਤੋਂ ਉਹਨਾਂ ਦੇ ਹੱਕ ਤੋਂ ਵਾਂਝੇ ਕਰਤਾ ਗਿਆ। ਤੇ ਉਹਦੇ ਨਾਲ ਨਾਲ ਜਿਹੜੀ ਮੌਜੂਦਾ ਸਰਕਾਰ ਆ, ਇਸ ਸਰਕਾਰ ਨੇ ਇੱਕ ਸੋਚੀ ਸਮਝੀ ਸਕੀਮ ਦੇ ਤਹਿਤ, ਕਿਉਂਕਿ ਕੱਲ ਸਾਡੇ ਨੁਮਾਇੰਦੇ ਪਿੰਡ ਦੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਸੀਗੇ, ਉੱਥੇ ਡੀਸੀ ਸਾਹਿਬ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਜਿਸ ਤਰੀਕੇ ਦਾ ਪ੍ਰਸ਼ਾਸਨ ਦਾ ਜਵਾਬ ਸੀ, ਖਾਸ ਕਰਕੇ ਐਸਡੀਐਮ ਸਾਹਿਬ ਦਾ ਵੀ ਜਾਓ ਜਿੱਥੇ ਮਰਜ਼ੀ ਭੱਜ ਲਓ, ਜ਼ੋਰ ਲਾ ਲਓ, ਉੱਤੋਂ ਹੁਕਮ ਆ, ਜੋ ਵੋਟਾਂ ਦੀ ਲਿਸਟ ਆ ਗਈ ਇਹੋ ਹੀ ਰਹੂਗੀ। ਉਹ ਤੋਂ ਸਾਫ਼ ਜ਼ਾਹਿਰ ਆ ਵੀ ਇਹ ਕਿਸੇ ਸੋਚੀ ਸਮਝੀ ਸਕੀਮ ਦੇ ਤਹਿਤ ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਆ, ਪਰ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਗੁਮਾਨਪੁਰਾ ਇੱਕ ਇਤਿਹਾਸਕ ਪਿੰਡ ਆ, ਇੱਥੋਂ ਬੜੇ ਬੜੇ ਲੀਡਰ ਵੀ ਨਿਕਲੇ ਤੇ ਸੰਘਰਸ਼ ਵੀ ਬੜੇ ਬੜੇ ਨਿਕਲੇ ਆ। ਇਹਦਾ ਜਿਹੜਾ ਜਵਾਬ ਆ, ਉਹਨਾਂ ਨੂੰ ਇੱਟ ਦਾ ਪੱਥਰ ਨਾਲ ਦਿੱਤਾ ਜਾਊਗਾ। ਸਾਡੇ ਸਾਰੇ ਪਿੰਡ ਵਾਲੇ ਇਕੱਠੇ ਆ, ਭਾਵੇਂ ਕਿਸੇ ਜ਼ਾਤ ਦੇ ਆ, ਕਿਸੇ ਪੋਲੀਟੀਕਲ ਪਾਰਟੀ ਦੇ ਆ, ਸਾਰੇ ਧਰਮਾਂ ਦੇ ਲੋਕ ਇਕੱਠੇ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਦਾ ਇੱਕ ਬਹੁਤ ਵੱਡਾ ਸੰਘਰਸ਼ ਵੀ ਵਿੱਢਾਂਗੇ। ਉਹਦੇ ਨਾਲ ਨਾਲ ਜਿਸ ਸੋਚ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੁੱਟਣ ਦੀ ਸੋਚ ਨਾਲ ਜਾਂ ਕਿਸੇ ਮਾੜੇ ਬੰਦੇ ਨੂੰ ਸਰਪੰਚ ਬਣਾਉਣ ਦੀ ਨੀਤ ਨਾਲ ਇਹ ਕੀਤਾ ਆ, ਉਹਦਾ ਜਵਾਬ ਵੀ ਦਾਂਗੇ।
ਇੱਕ ਲੋਲੀਪੋਪ ਵੀ ਦਿੱਤਾ ਗਿਆ ਜੀ, ਪੰਜ ਲੱਖ ਦਿੱਤਾ ਜਾਊ ਸਰਪੰਚ।
ਵੇਖੋ, ਸਾਰੇ ਲੋਲੀਪੌਪ ਆ, ਤੁਹਾਨੂੰ ਵੇਖ ਹੀ ਰਿਹਾ ਜਿਹੜੀ ਇੱਕ ਬੰਨੇ ਜਿਹੜੀ ਵੋਟ ਆ, ਵੋਟਾਂ ਦਾ ਜਿਹੜਾ ਸਰਪੰਚੀਆਂ ਦੀ ਤੁਸੀਂ ਵੇਖ ਲਈ, ਕਿਤੇ ਸੱਠ ਲੱਖ ਦੀ ਸਰਪੰਚੀ ਆ, ਕਿਤੇ ਦੋ ਕਰੋੜ ਦੀ ਸਰਪੰਚੀ ਆ। ਉੱਥੇ ਲੋਕਤੰਤਰ ਦੀ ਜਿਹੜੀ ਭਾਵਨਾ ਜਾਂ ਜਿਹੜੀ ਪਿੰਡ ਦਾ ਸਰਪੰਚ ਬਣਾਉਣ ਦੀ ਭਾਵਨਾ ਜਾਂ ਕੋਈ ਗਰੀਬ ਦਾ ਜਿਹੜਾ ਦ- ਇਲੈਕਸ਼ਨ ਜਿੱਤਣ ਵਾਲੀ ਭਾਵਨਾ, ਉਹ ਲਗਭਗ ਖਤਮ ਕਰਤੀ ਗਈ ਆ। ਭਗਵੰਤ ਮਾਨ ਦੇ ਲੋਲੀਪੌਪ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ। ਸਾਡੇ ਪਿੰਡ ਨੂੰ ਜਿਹੜਾ ਉਹਨੇ ਸੱਤ ਸੌ ਵੋਟ ਦਾ ਲੋਲੀਪੌਪ ਦਿੱਤਾ, ਉਹਦਾ ਹੀ ਜਵਾਬ ਉਹਨੂੰ ਜ਼ਰੂਰ ਦਾਂਗੇ। ਭਾਵੇਂ ਅਸੀਂ ਇੰਡੀਆ ਗੇਟ ਤੇ ਜਾਈਏ, ਭਾਵੇਂ ਅਸੀਂ ਵਾਹਗੇ ਬਾਰਡਰ ਵਾਲਾ ਸੜਕ ਪਾ ਜਾਮ ਕਰੀਏ, ਕੋਈ ਨਾ ਕੋਈ ਅਸੀਂ ਉਹਨੂੰ ਜਵਾਬ ਜ਼ਰੂਰ ਦਾਂਗੇ।
ਬਖਸ਼ੀ ਸਾਹਿਬ, ਇੱਕ ਦਿਨ ਰਹਿ ਗਿਆ ਸਾਰਾ ਫੋਨ।
ਵੇਖੋ, ਸਾਡੇ ਐਮ- ਇਸ ਇਲਾਕੇ ਦਾ ਐਮਐਲਏ ਜਸਬੀਰ ਸਿੰਘ ਆ, ਉਹ ਨਾ ਹੋਇਆ ਵਰਗਾ। ਅੱਜ ਤੱਕ ਉਹਨੇ ਉਹ ਕੰਮ ਕੀਤੇ ਸਾਡੇ ਹਲਕੇ 'ਚ ਪਿਛਲੇ ਢਾਈਆਂ ਸਾਲਾਂ 'ਚ ਜਿਹੜੇ ਇਸ ਇਲਾਕੇ 'ਚ ਕਦੀ ਨਹੀਂ ਹੋਏ। ਉਹ ਭਾਈਚਾਰਕ ਸਾਂਝ ਨੂੰ ਲੈ ਕੇ ਥਾਣਿਆਂ ਦੇ ਵਿੱਚ ਜਿਸ ਤਰੀਕੇ ਦਾ ਹੋ ਰਿਹਾ ਜਾਂ ਇਲਾਕੇ 'ਚ ਪਟਵਾਰੀਆਂ ਦੇ ਲੈਵਲ ਤੇ ਜਿਸ ਤਰੀਕੇ ਨਾਲ ਮਾਲਕੀਆਂ ਦੀ ਤਬਦੀਲੀ ਹੋ ਰਹੀ ਆ, ਉਹਦਾ ਇੱਕ ਨਵਾਂ ਨਮੂਨਾ ਉਹਨਾਂ ਨੇ ਦੇਤਾ ਵੀ ਜਿਹੜੇ ਸਰਪੰਚੀ ਦੇ ਵਿੱਚ ਲਗਭਗ ਸੱਤ ਅੱਠ ਸੌ ਵੋਟ ਜਿਹੜੀ ਉਹਨਾਂ ਕਟਾਤੀ ਆ ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਉਹਨੂੰ ਚੁਣਿਆ ਸੀ, ਉਹਨਾਂ ਦੇ ਹੱਕ ਤੋਂ ਉਹਨਾਂ ਨੂੰ ਪਰੇ ਕਰਤਾ। ਤੇ ਉਹਦੇ ਨਾਲ ਨਾਲ ਸਭ ਤੋਂ ਵੱਡੀ ਸਾਨੂੰ ਜਿਸ ਗੱਲ ਦਾ ਡਰ ਆ ਕਿ ਭਾਈਚਾਰਕ ਸਾਂਝ, ਫਿਰਕਿਆਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕੀਤੀ ਆ।